ਅੱਜ ਸਾਡੇ ਵਿੱਚ ਬਟਾਲਾ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਟਾਲਾ ਵਿੱਚ ਸਾਡੇ ਸਾਬਕਾ ਮੰਤਰੀ, ਕੈਬਨਿਟ ਮੰਤਰੀ ਸ਼੍ਰੀ ਤੀਕਸਨ ਸੂਦ ਜੀ ਪਹੁੰਚੇ ਨੇ। ਪੰਜਾਬ ਦੇ ਕੋਰ ਕਮੇਟੀ ਦੇ ਮੈਂਬਰ ਨੇ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਦੋ ਹਜ਼ਾਰ ਚੌਵੀ ਮੈਂਬਰਸ਼ਿਪ ਅਭਿਆਨ ਦੀ ਸ਼ੁਰੂਆਤ ਕਰਨ ਵਾਸਤੇ ਪਹੁੰਚੇ ਨੇ ਬਟਾਲਾ ਵਿਖੇ। ਤੀਕਸਨ ਸੂਦ ਜੀ ਸਾਡੇ ਆਦਰਨੀਯ, ਉਹ ਪ੍ਰੈਸ ਦੇ ਰੂਬਰੂ ਹੋਣ।
ਅੱਜ ਸਵਾਗਤ। ਜਿਵੇਂ ਪ੍ਰਧਾਨ ਜੀ ਨੇ ਅ, ਅੱਜ ਦੇ ਵਿਸ਼ੇ ਬਾਰੇ, ਟੌਪਿਕ ਬਾਰੇ ਤੁਹਾਨੂੰ ਦੱਸਿਆ ਹੀ ਆ, ਭਾਰਤੀ ਜਨਤਾ ਪਾਰਟੀ ਅ, ਅੱਜ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹੀ ਜਾ ਰਹੀ ਆ, ਉਹ ਖਿਤਾਬ ਆ ਇਹਦੇ ਕੋਲ। ਉਹ ਇਸ ਕਰਕੇ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਉਹ ਸਭ ਤੋਂ ਵੱਡੀ ਮੈਂਬਰਸ਼ਿਪ ਵਾਲੀ ਪਾਰਟੀ ਹੈ ਇਸ ਵੇਲੇ, ਐਜ਼ ਔਨ ਡੇਟ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ ਜਿੰਨੀ ਮੈਂਬਰਸ਼ਿਪ ਹੋਈ ਸੀ, ਉਹਦੇ ਵਿੱਚ ਅਠਾਰਾਂ ਕਰੋੜ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਐਕਸੈਪਟ ਕੀਤੀ ਸੀ।
ਆਜੋ ਪ੍ਰੈਸ ਨੂੰ।
ਸਾਡੀ ਪਾਰਟੀ ਦਾ ਜਿਹੜਾ ਸੰਵਿਧਾਨ ਹੈ, ਉਹਦੇ ਵਿੱਚ ਹਰ ਤਿੰਨ ਸਾਲੀ ਮੈਂਬਰਸ਼ਿਪ ਹੁੰਦੀ ਆ। ਇੱਕ ਵਾਰੀ ਮੁੱਢਲੀ ਹੁੰਦੀ ਆ, ਇੱਕ ਵਾਰੀ ਐਡੀਸ਼ਨਲ ਹੁੰਦੀ ਆ, ਛੇ ਸਾਲਾਂ ਬਾਅਦ ਫਿਰ ਮੁੱਢਲੀ ਮੈਂਬਰਸ਼ਿਪ ਹੁੰਦੀ ਆ। ਇਹ ਜਿਹੜੀ ਹੁਣ ਮੈਂਬਰਸ਼ਿਪ ਆਪਾਂ ਕਰਨ ਲੱਗੇ ਆ, ਇਹ ਮੁੱਢਲੀ ਮੈਂਬਰਸ਼ਿਪ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੇ ਮੁੱਢਲੀ ਮੈਂਬਰਸ਼ਿਪ ਹੋਈ ਸੀ, ਕੋਈ ਗਿਆਰਾਂ ਕਰੋੜ ਲੋਕਾਂ ਨੇ ਪੂਰੇ ਦੇਸ਼ ਦੇ ਵਿੱਚ ਉਹ ਮੈਂਬਰਸ਼ਿਪ ਲਈ ਸੀ। ਨਵੀਂ ਟੈਕਨੋਲੋਜੀ ਹੈ, ਭਾਰਤੀ ਜਨਤਾ ਪਾਰਟੀ ਨੇ ਨਵੀਂ ਟੈਕਨੋਲੋਜੀ ਜਿਹੜੀ ਡਿਜੀਟਲਾਈਜੇਸ਼ਨ ਹੋਈ ਆ, ਉਹਦੇ ਉਹਦੇ ਰਾਹੀਂ ਮੈਂਬਰਸ਼ਿਪ ਸ਼ੁਰੂ ਕੀਤੀ ਸੀ, ਇਹਦਾ ਸ਼ੁਰੂਆਤ ਕੀਤੀ ਸੀ ਤੇ ਉਸ ਟੈਕਨੋਲੋਜੀ ਦੇ ਰਾਹੀਂ ਜਿਸਲੇ ਅਗਲੀ ਵਾਰੀ ਮੈਂਬਰਸ਼ਿਪ ਉੱਨੀ ਚ ਕੀਤੀ ਆ ਤਾਂ ਸੱਤ ਕਰੋੜ ਹੋਰ ਮੈਂਬਰਸ਼ਿਪ ਹੋਈ ਐਡੀਸ਼ਨਲ ਤੇ ਅਠਾਰਾਂ ਕਰੋੜ ਮੈਂਬਰਸ਼ਿਪ ਉਹ ਸਾਡੀ ਸੀਗੀ। ਪਰ ਪਹਿਲੀ ਸਤੰਬਰ ਨੂੰ ਉਹ ਸਾਰੀ ਮੈਂਬਰਸ਼ਿਪ ਵਾਸ਼ ਆਫ ਹੋ ਗਈ। ਹੁਣ ਫੇਰ ਦੁਬਾਰਾ ਮੁੱਢੋਂ ਸਾਰੀ ਮੈਂਬਰਸ਼ਿਪ ਹੋ ਗਈ। ਔਰ ਮੈਂਬਰਸ਼ਿਪ ਦੀ ਜਿਹੜੀ ਇਹ ਡਰਾਈਵ ਆ ਜਾਂ ਕੈਂਪੇਨ ਆ, ਇਹਨੂੰ ਅਸੀਂ ਇੱਕ ਪਰਵ ਦੇ ਤੌਰ ਤੇ, ਇੱਕ ਉਤਸਵ ਦੇ ਤੌਰ ਤੇ ਲੈਂਦੇ ਹਾਂ, ਕਿਉਂਕਿ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਬਹੁਤ ਵੱਡੀ ਮੈਂਬਰਸ਼ਿਪ ਵਾਲੀ ਪਾਰਟੀ ਆ, ਉੱਥੇ ਇਸ ਵੇਲੇ ਸੈਂਟਰ 'ਚ ਵੀ ਸਭ ਤੋਂ ਜ਼ਿਆਦਾ ਮੈਂਬਰ ਆ ਪਾਰਲੀਮੈਂਟ ਦੇ, ਸਰਕਾਰ ਆਪਣੀ ਆ। ਸਤਾਰਾਂ ਸੂਬਿਆਂ, ਯੂਨੀਅਨ ਟੈਰੀਟਰੀਆਂ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਬਹੁਤ ਸਾਰੇ ਕਾਰਪੋਰੇਸ਼ਨਾਂ, ਬਲਾਕ ਸਮਿਤੀਆਂ, ਜ਼ਿਲ੍ਹਾ ਪਰਿਸ਼ਦਾਂ। ਸੋ ਇਸ ਵੇਲੇ ਬਾਕੀ ਪਾਰਟੀਆਂ ਤੋਂ ਸਭ ਤੋਂ ਵੱਡੀ ਪਾਰਟੀ ਆ। ਸੋ ਸਾਰੇ ਕਾਰਜਕਰਤਾ ਇਸ ਮੈਂਬਰਸ਼ਿਪ ਡਰਾਈਵ ਲਈ ਬੜੇ ਐਂਥੂਸੀਆਸਟਿਕ ਹੁੰਦੇ ਆ, ਬੜਾ ਉਹਨਾਂ ਦਾ ਉਤਸ਼ਾਹ ਹੁੰਦਾ ਹੈ, ਪਰਬ ਦੇ ਤੌਰ ਤੇ ਮਨਾਉਂਦੇ ਆ। ਸੋ ਦੋ ਦੋ ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਮੈਂਬਰਸ਼ਿਪ ਹੋਈ ਸੀ। ਸਾਡੇ ਰਾਸ਼ਟਰੀ ਪ੍ਰਧਾਨ ਨੱਡਾ ਜੀ ਨੇ ਖੁਦ ਉਹਨਾਂ ਦੀ ਮੈਂਬਰਸ਼ਿਪ ਕਰਾਈ ਸੀ। ਉਹਦੇ ਬਾਅਦ ਸਾਰੀ ਸੈਂਟਰਲ ਟੀਮ ਦੀ ਮੈਂਬਰਸ਼ਿਪ ਹੋਈ ਆ। ਕੱਲ੍ਹ ਚੰਡੀਗੜ੍ਹ ਦੇ ਵਿੱਚ ਸਾਡੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ ਜੀ ਦੀ ਮੈਂਬਰਸ਼ਿਪ ਹੋਈ ਅਤੇ ਬਾਕੀ ਸਾਰੀ ਪ੍ਰਦੇਸ਼ ਦੀ ਟੀਮ ਦੀ ਮੈਂਬਰਸ਼ਿਪ ਹੋਈ, ਮੈਂ ਵੀ ਉਹਦੇ ਵਿੱਚ ਸੀਗਾ। ਅਤੇ ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਮੈਂਬਰਸ਼ਿਪ ਡਰਾਈਵ ਨੂੰ ਕਿੱਕ ਆਫ ਅਸੀਂ ਕਰ ਰਹੇ ਹਾਂ। ਬਟਾਲਾ ਜ਼ਿਲ੍ਹੇ ਪਹੁੰਚੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਪਾਰਟੀ ਆ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਨਿਰਦੇਸ਼ ਹੈ ਪੋਲੀਟੀਕਲ ਪਾਰਟੀਆਂ ਨੂੰ, ਉਹਨੂੰ ਇਨ ਬਿਨ ਉਹਦੀ ਪਾਲਣਾ ਕਰਦੀ ਹੈ। ਅਸਲੀ ਇੰਟਰਨਲ ਡੈਮੋਕ੍ਰੇਸੀ ਵਾਲੀ ਇਹ ਪਾਰਟੀ ਆ। ਇੱਥੇ ਕੋਈ ਵੀ ਕਾਰਜਕਰਤਾ ਇਹਦੀ ਮੈਂਬਰਸ਼ਿਪ ਲੈ ਕੇ ਐਕਟਿਵ ਮੈਂਬਰ ਬਣ ਕੇ ਪਾਰਟੀ ਦਾ ਕੰਮ ਕਰਦੇ ਕਰਦੇ ਮੁੱਖ ਮੰਤਰੀ ਬਣ ਸਕਦਾ, ਪ੍ਰਧਾਨ ਮੰਤਰੀ ਬਣ ਸਕਦਾ, ਮੰਤਰੀ ਬਣ ਸਕਦਾ। ਉਹਲੇ ਕੋਈ ਉਹਨੂੰ ਪਿਛੋਕੜ ਵੱਡੀ ਉਹਦੀ ਕੋਈ ਉਹਦਾ ਬਾਬਾ, ਪਿਓ, ਦਾਦਾ, ਚਾਚਾ, ਤਾਇਆ ਕੋਈ ਰਾਜਨੀਤੀ 'ਚ ਹੋਵੇ, ਇੱਦਾਂ ਦੀ ਕੋਈ ਲੋੜ ਨਹੀਂ ਹੈ। ਤੁਹਾਡੇ ਸਾਹਮਣੇ ਪ੍ਰੂਫ ਆ, ਕੋਈ ਪਰਿਵਾਰਵਾਦ ਵਾਲੀ ਗੱਲ ਨਹੀਂ ਹੈ ਵੀ ਇਹ ਇਹ ਸੈਂਟਰ ਦੇ ਵਿੱਚ ਕਮਾਂਡ ਕਰਨਗੇ ਜਾਂ ਸਟੇਟ 'ਚ ਕਰਨਗੇ ਲੋਕ, ਐਸਾ ਨਹੀਂ ਹੈ। ਸੋ ਇਹ ਮੈਂਬਰਸ਼ਿਪ ਜਿਹੜੀ ਹੈ, ਇਹ ਜਿਹੜਾ ਅੱਗੇ ਸਾਰਾ ਸੈਟਅਪ ਪਾਰਟੀ ਦਾ ਬਣਦਾ ਹੈ, ਡੈਮੋਕ੍ਰੈਟਿਕ ਸੈਟਅਪ ਜਿਹੜਾ ਬਣਦਾ ਪਾਰਟੀ ਦਾ, ਉਹਦੀ ਇਹ ਮੁੱਢਲੀ ਮੁੱਢਲਾ ਸਟੈਪ ਆ, ਪਹਿਲਾ ਕਦਮ ਆ। ਕਿਉਂਕਿ ਮੈਂਬਰਸ਼ਿਪ ਬਣਨੇ ਦੇ ਬਾਅਦ ਜਿਹੜੇ ਲੋਕ ਮੈਂਬਰ ਬਣਨਗੇ, ਉਹ ਮੈਂਬਰਾਂ ਦੇ ਵਿੱਚੋਂ ਹੀ ਸਾਡੀ ਇਹਦੇ ਬਾਅਦ ਚੁਣਾਵ ਪ੍ਰਕਿਰਿਆ ਸ਼ੁਰੂ ਹੋਣੀ ਆ। ਬੂਥ ਲੈਵਲ ਤੋਂ ਸਾਡੀ ਚੁਣਾਵੀ ਪ੍ਰਕਿਰਿਆ ਸ਼ੁਰੂ ਹੁੰਦੀ ਆ। ਉਹ ਹਰ ਬੂਥ 'ਤੇ ਦੋ ਸੌ ਮੈਂਬਰ ਦਾ ਟੀਚਾ ਰੱਖਿਆ ਗਿਆ ਪਾਰਟੀ ਵੱਲੋਂ ਅਤੇ ਸਾਡੇ ਕਾਰਜਕਰਤਾ ਪੂਰਾ ਜ਼ੋਰ ਲਾਉਣਗੇ ਉਹ ਟੀਚਾ ਪੂਰਾ ਕਰਨੇ ਲਈ। ਔਰ ਪਿੱਛੇ ਪੂਰੇ ਪੰਜਾਬ 'ਚ ਅਸੀਂ ਚੌਵੀ ਲੱਖ ਮੁੱਢਲੀ ਮੈਂਬਰਸ਼ਿਪ ਕੀਤੀ ਸੀ ਅਤੇ ਤੀਹ ਲੱਖ ਕੁੱਲ ਮੈਂਬਰ ਹੋਈ ਸੀ ਹਾਲੇ ਤੱਕ। ਸੋ ਬਟਾਲੇ ਬਟਾਲੇ ਦੇ ਵਿੱਚ ਵੀ ਬਹੁਤ ਅੱਛੇ ਰਿਜ਼ਲਟ ਸੀਗੇ, ਉੱਥੇ ਮੈਂਬਰ ਕੀ ਕਾਫੀ ਹੋਏ ਸੀਗੇ। ਸੋ ਉਹ ਮੈਂਬਰ ਜਿਹੜੇ ਬਣਨਗੇ, ਉਹਨਾਂ ਵਿੱਚੋਂ ਹੀ ਸਾਡੇ ਬੂਥ ਕਮੇਟੀਆਂ ਦੇ ਪ੍ਰਧਾਨ, ਬੂਥ ਕਮੇਟੀਆਂ ਬਣਨਗੀਆਂ। ਉਹਨਾਂ ਦੇ ਵਿੱਚੋਂ ਅੱਗੇ ਉਹਨਾਂ ਦੇ ਵਿੱਚੋਂ ਜਿਹੜੇ ਚੁਣੇ ਜਾਣਗੇ, ਉਹ ਅੱਗੇ ਮੰਡਲਾਂ ਦੇ ਪ੍ਰਧਾਨ, ਮੰਡਲਾਂ ਦੀਆਂ ਕਮੇਟੀਆਂ ਚੁਣ ਹੋਣਗੀਆਂ। ਉਹਦੇ ਬਾਅਦ ਇਸੇ ਤਰ੍ਹਾਂ ਜ਼ਿਲ੍ਹਾ ਚੁਣ ਹੋਏਗਾ, ਜ਼ਿਲ੍ਹਾ ਦੇ ਪ੍ਰਧਾਨ, ਜ਼ਿਲ੍ਹੇ ਦੀਆਂ ਕਮੇਟੀਆਂ ਬਣਨਗੀਆਂ, ਫਿਰ ਸਟੇਟ ਦੀਆਂ ਬਣਨਗੀਆਂ, ਫਿਰ ਸੈਂਟਰ ਦੀਆਂ ਬਣਨਗੀਆਂ। ਸੋ ਇੱਕ ਇਹ ਪ੍ਰਕਿਰਿਆ ਰੈਗੂਲਰ ਹਰ ਤਿੰਨ ਸਾਲੀ ਚੁਣਾਵੀ ਪ੍ਰਕਿਰਿਆ ਚੱਲਦੀ ਹੈ। ਔਰ ਮੈਂਬਰਸ਼ਿਪ ਮੈਂਬਰਸ਼ਿਪ ਦੀ ਤੁਹਾਨੂੰ ਇੱਥੇ ਸਾਡੇ ਬਾਹਰ ਸਾਰੇ ਆਏ ਆ ਲੋਕ ਜਿਹੜੇ, ਇਹ ਮੋਬਾਈਲ ਦੇ ਵਿੱਚ ਇੱਕ ਮਿਸ ਕਾਲ ਮਾਰਨੀ ਆ double eight double zero double zero ਦੋ ਜ਼ੀਰੋ ਦੋ ਚਾਰ, ਇਹ 'ਤੇ ਮਿਸ ਕਾਲ ਮਾਰਨੀ ਆ ਤੁਸੀਂ, ਉਹਦੇ ਨਾਲ ਤੁਹਾਨੂੰ ਇੱਕ ਨੰਬਰ ਆ ਜਾਣਾ, ਤੁਹਾਡਾ ਮੈਂਬਰਸ਼ਿਪ ਨੰਬਰ ਤੁਹਾਨੂੰ ਐਨਰੋਲ ਹੋ ਜਾਣਾ। ਉਹਦੇ ਬਾਅਦ ਤੁਸੀਂ ਲਿੰਕ ਉਹਦਾ ਖੋਲ੍ਹਣਾ ਆ। ਉਹ ਲਿੰਕ ਦੇ ਵਿੱਚ ਤੁਸੀਂ ਆਪਣਾ ਨਾਮ ਸਾਰਾ, ਉਹ ਜੋ ਵੀ ਡਿਟੇਲਸ ਮੰਗੇਗਾ, ਉਹ ਉਹ ਭਰ ਦੇਣੇ ਹੈਗੇ। ਤੁਸੀਂ ਮੈਂਬਰਸ ਵੀ ਬਣ ਗਏ, ਤੁਹਾਡੇ ਡਿਟੇਲਸ ਵੀ ਆ ਗਏ। ਜੇ ਤੁਸੀਂ ਡਿਟੇਲ ਨਹੀਂ ਭਰਦੇ ਤਾਂ ਮੈਂਬਰ ਤੁਸੀਂ ਬਣ ਜਾਂਦੇ ਹੋ, ਪਰ ਡਿਟੇਲ ਭਰਨਾ, ਸਾਰੇ ਐਕਟਿਵ ਵਰਕਰ ਜਿਹੜੇ ਉਹ ਡਿਟੇਲ ਭਰਨਗੇ। ਔਰ ਜਿਹੜਾ ਕੋਈ ਵੀ ਮੈਂਬਰ ਅੱਗੇ ਸੌ ਮੈਂਬਰ ਬਣਾਏਗਾ, ਆਪਣਾ ਨੰਬਰ ਉਹ ਉਹ ਲਿੰਕ ਦੇ ਵਿੱਚ ਨਾਲ ਦੇਗਾ, ਜਿਹੜਾ ਉਹਦਾ ਆਏਗਾ ਪਰਵਿਊ ਨੰਬਰ, ਉਹਦੇ ਨਾਲ ਉਹ ਐਕਟਿਵ ਮੈਂਬਰ ਬਣੇਗਾ ਫਿਰ। ਅਤੇ ਮੰਡਲ ਤੋਂ ਲੈ ਕੇ ਉੱਪਰਲੇ ਜਿੰਨੇ ਵੀ ਅਹੁਦੇ ਆ ਜਾਂ ਟਿਕਟਾਂ ਲੈਣੀਆਂ ਹੁੰਦੀਆਂ, ਉਹਦੇ ਲਈ ਐਕਟਿਵ ਮੈਂਬਰ ਉਹ ਬਣਨਾ ਜ਼ਰੂਰੀ ਹੁੰਦਾ। ਇਹ ਸਾਰੀਆਂ ਮੁੱਢਲੀਆਂ ਰਿਕੁਆਇਰਮੈਂਟਸ ਆ। ਸੋ ਮੇਰੇ ਕਹਿਣ ਦਾ ਭਾਵ ਇਹ ਸੀ ਭਈ ਇਹ ਜਿਹੜਾ ਮੈਂਬਰਸ਼ਿਪ ਦਾ ਪ੍ਰੋਗਰਾਮ ਸ਼ੁਰੂ ਹੋਇਆ, ਇਹ ਸਾਡੇ ਸਾਰੇ ਮੁੜ ਕੇ ਸੰਗਠਨਾਤਮਕ ਜਿਹੜੀ ਰਚਨਾ ਹੋਣੀ ਆ, ਉਹਦਾ ਇਹ ਪਹਿਲਾ ਕਦਮ। ਸਾਰੇ ਇੱਥੇ ਜ਼ਿਲ੍ਹਾ ਪ੍ਰਧਾਨ ਸਮੇਤ ਜ਼ਿਲ੍ਹੇ ਦੀ ਪੂਰੀ ਟੀਮ, ਮੰਡਲ ਪ੍ਰਧਾਨ, ਉਹ ਸਾਰੇ ਇੱਥੇ ਅੱਜ ਆਪਣੀ ਮੈਂਬਰਸ਼ਿਪ ਕਰਨਗੇ। ਉਹਦੇ ਬਾਅਦ ਮੰਡਲ ਦੇ ਵਿੱਚ ਇਸੇ ਤਰ੍ਹਾਂ ਦੀਆਂ ਮੀਟਿੰਗਾਂ ਹੋਣਗੀਆਂ। ਉੱਥੇ ਮੰਡਲ ਦੀਆਂ ਮੀਟਿੰਗਾਂ ਦੇ ਵਿੱਚ ਮੰਡਲ ਦੀ ਟੀਮ ਕਰੇਗੀ ਔਰ ਉਹਦੇ ਬਾਅਦ ਵਰਕਰ ਜਿਹੜੇ ਆ ਘਰ ਘਰ ਜਾ ਕੇ ਘਰ ਘਰ ਜਾ ਕੇ ਕੈਂਪ ਲਾ ਕੇ, ਤੁਹਾਨੂੰ ਯਾਦ ਹੋਣਾ ਚੌਦਾਂ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਸੀ, ਉੱਨੀ 'ਚ ਵੀ। ਉਹ ਤੋਂ ਹੀ ਸਾਰੀਆਂ ਚੀਜ਼ਾਂ, ਸਬਕਾ ਸਾਥ ਸਬਕਾ ਵਿਕਾਸ, ਜਾਂ ਲਾਈਨ 'ਤੇ ਪਿੱਛੇ ਖੜ੍ਹੇ ਬੰਦੇ ਨੂੰ ਦੇਖ ਕੇ ਪਾਲਿਸੀਆਂ ਬਣਾਉਣੀਆਂ, ਜਾਂ ਕਿਸਾਨੀ ਲਈ ਕੀ ਕਰਨਾ, ਜਾਂ ਮਜ਼ਦੂਰੀ ਲਈ ਕੀ ਕਰਨਾ, ਜਾਂ ਇੰਡਸਟਰੀ ਵਾਸਤੇ ਕੀ ਕਰਨਾ, ਉਹ ਇਕਾਤਮ ਮਾਨਵਵਾਦ ਦੀ ਜਿਹੜੀ ਥਿਊਰੀ ਆ ਉਹਨੂੰ ਲੈ ਕੇ ਔਰ ਆਪਣੀ ਸੰਸਕ੍ਰਿਤੀ ਅਤੇ ਆਪਣੀ ਜਿਹੜੀ ਵਿਰਸਾ ਉਹਦੀ ਉਹਨੂੰ ਨੀਂਹ ਮੰਨ ਕੇ ਇੱਕ ਮਾਡਰਨ ਭਾਰਤ ਦੀ ਜੋ ਅਸੀਂ ਕਲਪਨਾ ਕਰਦੇ ਹਾਂ, ਜਾਂ ਜਦੋਂ ਸਾਡੀਆਂ ਸਰਕਾਰਾਂ ਬਣਦੀਆਂ, ਅਸੀਂ ਉਹ ਸਾਰੇ ਉਹ ਚੀਜ਼ਾਂ ਨੂੰ ਲੈ ਕੇ ਫੈਸਲੇ ਕਰਦੇ ਹਾਂ, ਚਾਹੇ ਆ ਹੁਣ ਸਭ ਨੂੰ ਅਨਾਜ ਵੰਡਦੇ ਹਾਂ ਜਾਂ ਨੌਂ ਹਜ਼ਾਰ ਪਲੱਸ ਮੈਂਬਰਸ਼ਿਪ, ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ ਜੀ, ਨੌਂ ਹਜ਼ਾਰ ਪਲੱਸ ਮੈਂਬਰ ਦੋ ਹਜ਼ਾਰ ਟਕਰਾਣੇ ਕਿਸੇ ਨਾਲ, ਅਸੀਂ ਕੋਈ ਸੈਰੀਮੋਨੀਅਲ ਤਾਂ ਜਾਣਾ ਹੀ ਨਹੀਂ ਹੈ, ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ, ਉਹਦੇ ਲਈ ਟਕਰਾਅ ਕਾਹਦਾ?
ਦੋ ਹਜ਼ਾਰ ਉੱਨੀ ਦੀ ਸਾਡੀ।
ਇੱਕ ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ, ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਈ ਹੋਣੀ ਆ, ਤੁਸੀਂ ਇਹ ਮੰਨ ਲਓ। ਆਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇੱਦਾਂ ਦੇ ਆਪਸ 'ਚ ਭਾਈਚਾਰੇ 'ਚ ਜਾਂ ਦੋ ਥੋਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੋਟਾ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ ਉਹਦੇ ਵਰਕਿੰਗ, ਉਹ ਹਰ ਜਗ੍ਹਾ ਅਵੋਇਡ ਹੋਣਾ ਚਾਹੀਦਾ। ਇੱਕ ਇਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ, ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ। ਮੈਂ ਇਕੱਲੇ ਸਲਿਆਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈ, ਇਹ ਤੋਂ ਤੁਸੀਂ ਹੋਰ ਗੱਲ ਵੀ ਤਾਂ ਨਾਲ ਹੀ ਰੱਖੋ ਨਾ। ਪਾਰਟੀ ਨੇ ਉਹਦੇ 'ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੇ। ਮੈਂ ਕਾਹਨੂੰ ਸਹੀ ਮੰਨਣਾ ਜੀ, ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਉਹ ਕੋਈ ਪਾਰਟੀ ਤੋਂ ਉੱਪਰ?
ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ, ਇਹ ਸਪੌਂਟੇਨੀਅਸ ਹੁੰਦੀਆਂ। ਹੁਣ ਕਾਂਗਰਸ ਦੇ ਦਿਗਵਿਜੇ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ, ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ, ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ। ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ, ਨਾ ਕਿ ਕਿਸੇ ਇੱਕ ਬਿਆਨ ਨਾਲ। ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ। ਤਾਂ ਉਹ ਦੇਖੋ, ਇਹ ਡੈਮੋਕ੍ਰੈਟਿਕ ਸਿਸਟਮ 'ਚ ਮਲਟੀ ਪਾਰਟੀ ਸਿਸਟਮ ਹੈਗਾ, ਇੱਥੇ ਕਈ ਕੰਬੀਨੇਸ਼ਨ ਪਰਮੂਟੇਸ਼ਨਸ ਬਣਦੇ ਹੈਗੇ, ਠੀਕ ਹੈ ਨਾ? ਹੁਣ ਤੁਸੀਂ ਦੇਖੋ, ਕਾਂਗਰਸ ਨੂੰ ਪਤਾ ਨਹੀਂ ਕਿੰਨਾ ਕੁ ਡਰ ਪੈ ਗਿਆ, ਉਹ ਆਪ ਦੇ ਪਿੱਛੇ ਘੁੰਮ ਲਈ ਘੁੰਮਣ ਲੱਗ ਪਏ। ਹਰਿਆਣੇ ਦੇ ਵਿੱਚ ਸਾਡੇ ਨਾਲ ਅਲਾਇੰਸ ਕਰ ਡਰੇ ਪਿਆ ਨਾ। ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਇਕੱਲੇ ਪਹਿਲੀ ਵਾਰੀ ਲੜੀ ਆ ਔਰ ਉਹਦੇ ਰਿਜ਼ਲਟ ਵੀ ਆਏ ਆ। ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਪਰਸੈਂਟੇਜ ਆਫ ਵੋਟ। ਇੱਦਾਂ ਵੱਧਦੀ। ਸਾਡੀਆਂ ਦੋ ਸੀਟਾਂ ਸੀਗੀਆਂ ਉੱਨੀ ਸੌ ਅੱਸੀ 'ਚ ਬੀਜੇਪੀ ਦੀ ਸਥਾਪਨਾ ਹੋਈ ਆ ਜਦੋਂ, ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ, ਦੋ ਤੋਂ ਵੱਧਦੇ ਵੱਧਦੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ। ਉਹ ਤੋਂ ਪਹਿਲਾਂ ਤਿੰਨ ਵਾਰੀ ਵਾਜਪੇਈ ਸਾਹਿਬ ਦੀ ਸਰਕਾਰ ਬਣ ਗਈ। ਪਾਰਟੀ ਜਿਹੜੀ ਆਪਣੇ ਕੰਮ ਨਾਲ, ਆਪਣੀ ਆਈਡੀਓਲੋਜੀ ਨਾਲ, ਆਪਣੀ ਲੀਡਰਸ਼ਿਪ ਨਾਲ, ਆਪਣੀ ਨੀਤੀ ਨੀਤੀਆਂ ਨਾਲ ਹੀ ਅੱਗੇ ਵੱਧਦੀ ਹੈ ਨਾ। ਸੋ ਆਪਾਂ ਤਾਂ ਕਦੇ ਵੀ ਜਿਹਨੂੰ ਕਹਿੰਦੇ ਆ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਆ। ਅਟਲ ਬਿਹਾਰੀ ਵਾਜਪੇਈ ਜੀ ਕਹਿੰਦੇ ਸੀ, "भाजपा का कार्यकर्ता कभी हारता नहीं है, या सीखता है या जीतता है।" ਪਾਰਟੀ ਜੋ ਵੀ ਸਟੈਪ ਲੈਂਦੀ ਹੈ, ਸੋਚ ਸਮਝ ਕੇ ਲੈਂਦੀ ਆ। ਜਿਹੜੇ ਲੋਕ ਆਏ ਆ, ਕੁਝ ਚਲੇ ਗਏ ਆ, ਉਹਨਾਂ ਦੀ ਇੱਥੇ ਦਾਲ ਨਹੀਂ ਗਲੀ ਜਾਂ ਉਹਨਾਂ ਦਾ ਮਨ ਨਹੀਂ ਬਣਿਆ। ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ। ਇੱਥੇ ਉਹਨਾਂ ਦੇ ਅੱਜ ਵਿਆਹ ਦੇ ਕਾਰਜਕ੍ਰਮ ਚੱਲ ਰਹੇ, ਸਮਾਗਮ ਚੱਲ ਰਹੇ ਆ ਤੇ ਮੈਂ ਇੱਥੇ ਪਹੁੰਚਿਆ ਹਾਂ ਤੇ ਬੜੀ ਖੁਸ਼ੀ ਆ, ਸਭ ਨੂੰ ਬਹੁਤ ਬਹੁਤ ਵਧਾਈ ਆ। ਪਰ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਆ, ਇਹ ਇਕੱਲੀ ਇੱਕ ਬੰਦਿਆਂ ਦੀ ਗਿਣਤੀ ਵਧਾਉਣ ਲਈ ਜਾਂ ਕਰਨੇ ਲਈ ਨਹੀਂ ਆ। ਪਾਰਟੀ ਦੀਆਂ ਕਮਿਟਮੈਂਟਸ ਨਾਲ ਲੋਕਾਂ ਨੂੰ ਜੋੜਨ ਲਈ ਸਾਡੇ ਵਰਕਰ ਲੋਕਾਂ ਕੋਲ ਜਾਣਗੇ, ਉਹਨਾਂ ਨੂੰ ਪਾਰਟੀ ਦੀਆਂ ਜੋ ਸਾਡੀਆਂ ਕਮਿਟਮੈਂਟਸ ਆ, ਜਿਹਨਾਂ 'ਤੇ ਪਾਰਟੀ ਆਧਾਰਿਤ ਹੋ ਕੇ ਚੱਲਦੀ ਆ, ਆਪਣੇ ਕੰਮਕਾਰ ਕਰਦੀ ਆ, ਸਰਕਾਰਾਂ ਬਣਾਉਂਦੀ, ਸਰਕਾਰ ਬਣਾ ਕੇ ਕੰਮ ਕਰਦੀ ਆ, ਉਹਦੇ ਨਾਲ ਪਾਰਟੀ ਨੂੰ ਜੋੜਨਾ ਔਰ ਇਹ ਇੰਡੀਵਿਜੂਅਲ ਅਪਰੋਚ ਆ ਸਾਡੀ। ਕੋਈ ਇਹ ਤਾਂ ਕੋਈ ਤਾਮ ਝਾਮ ਵਾਲੀ ਆ ਗੱਲ ਨਹੀਂ ਆ। ਇਕੱਲੇ ਇਕੱਲੇ ਵਰਕਰ ਨੇ ਜਾਣਾ ਆ, ਇਕੱਲੇ ਇਕੱਲੇ ਘਰੇ ਜਾਣਾ ਆ।